ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਦੀ ਤਰ੍ਹਾਂ ਤੁਹਾਨੂੰ ਪਤਾ ਕਿ ਸਾਡੇ ਇੱਥੇ ਭੁਲੱਥ ਵਿਖੇ ਗੁਰੂ ਨਾਨਕ ਦੇਵ ਫ੍ਰੀ ਡਾਇਲਸਿਸ ਸੈਂਟਰ ਚੱਲ ਰਿਹਾ। ਸੰਗਤਾਂ ਦੇ ਚਰਨਾਂ ਵਿੱਚ ਬਹੁਤ ਸੰਗਤਾਂ ਦਾ ਸਹਿਯੋਗ ਮਿਲ ਰਿਹਾ ਸਾਨੂੰ, ਜਿਹਦੇ ਤਹਿਤ ਅੱਜ ਸਾਡੇ ਭੁਲੱਥ ਦੀਆਂ ਬਹੁਤ ਨਾਮਵਰ ਸ਼ਖਸੀਅਤਾਂ ਸਾਡੇ ਡਾਇਲਸਿਸ ਸੈਂਟਰ ਪਹੁੰਚੀਆਂ, ਜਿਨ੍ਹਾਂ ਵਿੱਚ ਡਾਕਟਰ ਮਾਨ ਸਿੰਘ ਜੀ ਪ੍ਰਧਾਨ ਸਾਹਿਬ ਨੇ, ਸਰਦਾਰ ਬਲਜਿੰਦਰ ਸਿੰਘ ਜੀ, ਸਰਦਾਰ
ਬਲਜਿੰਦਰ ਚਰਨਜੀਤ ਸਿੰਘ ਜੀ,
ਬਲਜਿੰਦਰ, ਚਰਨਜੀਤ ਸਿੰਘ ਜੀ ਤੇ ਸਾਡੇ ਸਰਦਾਰ ਸੁਖਵੰਤ ਸਿੰਘ ਜੀ ਤੱਖਰ, ਨੰਬਰਦਾਰ ਰਣਜੀਤ ਸਿੰਘ ਰਿੰਪੀ ਜੀ, ਸਾਰੇ ਪਹੁੰਚੇ ਨੇ ਤੇ ਸਾਡੇ ਸਾਰੇ ਸੁਸਾਇਟੀ ਮੈਂਬਰ ਵੀ ਨਾਲ ਹੀ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਜਿਹੜਾ ਸਾਨੂੰ ਅੱਜ ਬਹੁਤ ਵੱਡਾ ਸਹਿਯੋਗ ਦੇਣ ਆਏ ਨੇ। ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀਗੀ ਬੱਲ ਸਾਹਿਬ, ਬੱਲ ਪਰਿਵਾਰ ਨੂੰ ਸਾਡੀ ਸੁਸਾਇਟੀ ਵੱਲੋਂ, ਜਿਹੜੀ ਡਾਕਟਰ ਮਾਨ ਸਾਹਿਬ ਦੇ ਥਰੂ ਉਹਨਾਂ ਤੱਕ ਪਹੁੰਚੀ ਤੇ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ। ਮੈਂ ਡਾਕਟਰ ਮਾਨ ਸਾਹਿਬ ਨੂੰ ਕਹੂੰਗਾ ਕਿ ਦੋ ਚਾਰ ਸ਼ਬਦ ਬੋਲਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਡਾਕਟਰ ਕੱਕੜ ਸਾਹਿਬ ਹੋਣਾਂ ਨੇ ਬੜੇ ਵਿਸਤਾਰ ਨਾਲ ਤੁਹਾਨੂੰ ਦੱਸਿਆ ਅੱਜ ਦੇ ਇਹ ਜੋ ਆਪਾਂ ਵੱਡਾ ਕਾਰਜ ਬੱਲ ਪਰਿਵਾਰ ਵੱਲੋਂ ਕਰਨ ਵਾਸਤੇ ਆਏ ਹਾਂ। ਜਿਸ ਤਰ੍ਹਾਂ ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀ ਕਿ ਇਹ dialysis centre, Guru Nanak Dev free dialysis centre Bholath, district Kapurthala, ਜਿੱਥੇ ਇਸ ਵਕਤ 10 ਮਸ਼ੀਨਾਂ ਚੱਲ ਰਹੀਆਂ ਨੇ। ਸਮੁੱਚੇ ਇਲਾਕੇ ਦੇ ਜੋ ਮਰੀਜ਼ ਹਨ, ਉਹ ਡਬਲ ਟ੍ਰਿਪਲ ਸ਼ਿਫਟਾਂ ਦੇ ਵਿੱਚ ਆ ਕੇ ਆਪਣਾ ਇੱਥੇ ਡਾਇਲਸਿਸ ਕਰਵਾ ਰਹੀਆਂ। ਜਦੋਂ ਇਹ ਅਸੀਂ ਡਾਇਲਸਿਸ ਕਰਵਾਉਣ ਵਾਸਤੇ ਜਲੰਧਰ ਜਾਂ ਲੁਧਿਆਣੇ ਜਾਂਦੇ ਸੀ, 15,000, 20,000 ਤੱਕ ਦਾ ਖਰਚਾ ਉਹ ਸਾਰੇ ਅਫੋਰਡ ਨਹੀਂ ਕਰ ਸਕਦੇ ਸਨ। ਸੋ ਇਹਨਾਂ ਮਸ਼ੀਨਾਂ ਦੇ ਵਿੱਚ ਪਿਛਲੀ ਵਾਰੀ ਵੀ ਜ਼ਿਕਰ ਕੀਤਾ ਸੀ ਕਿ ਇੰਡੋ ਅਮਰੀਕਨ ਵੈਲਫੇਅਰ ਸੇਵਾ ਸੁਸਾਇਟੀ ਜਿਹੜੀ ਹੈਗੀ, ਉਹਨਾਂ ਦੀਆਂ ਛੇ ਮਸ਼ੀਨਾਂ ਦਾ ਯੋਗਦਾਨ ਪਾਇਆ ਹੋਇਆ ਉਹਨਾਂ ਵੱਲੋਂ, ਬਾਕੀ ਸੰਗਤਾਂ ਵੱਲੋਂ ਸਹਿਯੋਗ ਹੈ। ਤੇ ਅੱਜ ਅਸੀਂ ਸਮੁੱਚੇ ਇਲਾਕੇ ਦੇ ਲੋਕ ਹਾਂ ਜਿਹੜੇ ਧੰਨਵਾਦੀ ਹਾਂ ਸਰਦਾਰ ਅਵਤਾਰ ਸਿੰਘ ਜੀ ਬੱਲ ਸਮੂਹ ਪਰਿਵਾਰ, ਜੋ ਉਹਨਾਂ ਦੇ ਬੇਟੇ ਦਿਲਾਵਰਜੀਤ ਸਿੰਘ ਜੀ ਬੱਲ, ਮੋਹਨਵੀਰ ਸਿੰਘ ਜੀ ਬੱਲ, ਪ੍ਰਿਤਪਾਲ ਸਿੰਘ ਬੱਲ ਅਤੇ ਸਤਿਕਾਰਯੋਗ ਭੈਣ ਜੀ ਸ਼ਰਨਜੀਤ ਕੌਰ ਜੀ ਬੱਲ। ਜਦੋਂ ਸੁਸਾਇਟੀ ਦੇ ਵੱਲੋਂ ਇਹ ਬੇਨਤੀ ਬੱਲ ਪਰਿਵਾਰ ਨੂੰ, ਮੋਹਨਵੀਰ ਸਿੰਘ ਬੱਲ ਹੋਰਾਂ ਨੂੰ ਕੀਤੀ ਕਿ ਇੱਕ ਮਸ਼ੀਨ ਦੀ ਹੋਰ ਜ਼ਰੂਰਤ ਹੈ, ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਾਇਆ। ਉਹਨਾਂ ਕੋਲ ਸਮਾਂ ਨਹੀਂ ਸੀ, ਵਿਦੇਸ਼ ਜਾਣਾ ਸੀ ਤੇ ਉਹ ਪੇਮੈਂਟ ਇੱਥੇ ਸਾਨੂੰ ਕਰ ਗਏ ਕਿ ਤੁਸੀਂ ਪਹੁੰਚਾ ਦਿਓ ਜੀ। ਸੋ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਕਿਉਂਕਿ ਇਹ ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਸਾਰਿਆਂ ਦੇ ਸਹਿਯੋਗ ਨਾਲ ਜੋ ਫ੍ਰੀ ਡਾਇਲਸਿਸ ਸੈਂਟਰ ਚੱਲ ਰਿਹਾ, ਵੱਡਾ ਉਪਰਾਲਾ। ਇਹਦੇ ਵਿੱਚ ਚੇਅਰਮੈਨ ਸਾਹਿਬ ਡਾਕਟਰ ਸੁਰਿੰਦਰ ਕੱਕੜ ਜੀ, ਸੁਰਿੰਦਰ ਸਿੰਘ ਜੀ ਲਾਲੀਆ ਸਾਹਿਬ, ਸਰਦਾਰ ਮੋਹਨ ਸਿੰਘ ਜੀ ਸਰਪੰਚ ਡਾਲਾ, ਸਰਦਾਰ ਅਵਤਾਰ ਸਿੰਘ ਜੀ ਰਾਏਪੁਰ ਪੀਰ ਬਖਸ਼, ਵੱਡਾ ਸਹਿਯੋਗ ਕਰ ਰਹੇ ਹਨ ਮਾਸਟਰ ਕਮਲਜੀਤ ਸਿੰਘ ਜੀ ਮੰਨਣ ਸਾਹਿਬ। ਤੇ ਅੱਜ ਸਾਡੇ ਨਾਲ ਜੋ ਖੜੇ ਹਨ ਬਲਵਿੰਦਰ ਸਿੰਘ ਜੀ ਚੀਮਾ ਸਾਹਿਬ, ਅਲਪਾਈਨ ਇੰਟਰਨੈਸ਼ਨਲ ਸਕੂਲ ਭੁਲੱਥ, ਜੋ ਸਾਡੇ ਮੋਹਨਵੀਰ ਬੱਲ ਹੋਣਾਂ ਦੇ ਪਰਿਵਾਰ ਵੱਲੋਂ ਅਸੀਂ ਆਏ ਹਾਂ। ਮੇਰੇ ਨਾਲ ਹਨ ਨੰਬਰਦਾਰ ਸਾਹਿਬ ਰਣਜੀਤ ਸਿੰਘ ਜੀ ਰਿੰਪੀ, ਸਰਦਾਰ ਸੁਖਵੰਤ ਸਿੰਘ ਜੀ ਤੱਖਰ, ਸਾਬਕਾ ਵਾਈਸ ਪ੍ਰਧਾਨ ਨਗਰ ਪੰਚਾਇਤ ਭੁਲੱਥ, ਗੁਰਦੁਆਰਾ ਸੰਤਸਰ ਸਾਹਿਬ ਦੇ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਜੀ, ਕੈਸ਼ੀਅਰ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ। ਸੋ ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕਾਰਜ ਚੱਲਦੇ ਹਨ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਪਣਾ ਆਪਣਾ ਯੋਗਦਾਨ ਆਪਾਂ ਹਰ ਮਹੀਨੇ ਇਸੇ ਤਰ੍ਹਾਂ ਪਾਇਆ ਕਰੀਏ, ਤਾਂ ਕਿ ਇਹ ਐਸੇ ਆਰੰਭੇ ਹੋਏ ਕਾਰਜ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਨਿਰੰਤਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚਾ ਜਿਹੜਾ ਬੱਲ ਪਰਿਵਾਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਅੱਜ ਇੱਕ ਜਿਹੜੀ ਮਸ਼ੀਨ ਹੈ ਇੱਥੇ ਭੇਜੀ ਹੈ, ਜਿਹਦੀ ਕੀਮਤ ਤਕਰੀਬਨ 6,80,000 ਰੁਪਈਆ, 6,80,000 ਰੁਪਈਆ ਉਹਨਾਂ ਨੇ ਜਿਹੜੇ ਸੁਸਾਇਟੀ ਦੇ ਅਹੁਦੇਦਾਰ ਸਾਹਿਬਾਨ ਨੇ ਉਹਨਾਂ ਨੂੰ ਭੇਜਿਆ। ਬਹੁਤ ਬਹੁਤ ਧੰਨਵਾਦੀ ਹਾਂ, ਸਮੁੱਚੇ ਇਲਾਕੇ ਦੇ ਵੀ ਧੰਨਵਾਦੀ ਹਾਂ। ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਰਦਾਰ ਆਪਣੇ ਸ੍ਰੀ ਸੁਰਿੰਦਰ ਕੱਕੜ ਜੀ, ਡਾਕਟਰ ਸਾਹਿਬ ਦੇ, ਚੇਅਰਮੈਨ ਸਾਹਿਬ ਦੇ, ਮੋਹਨ ਸਿੰਘ ਸਰਪੰਚ, ਸਰਦਾਰ ਅਵਤਾਰ ਸਿੰਘ, ਸੁਰਿੰਦਰ ਲਾਲੀਆ ਜੀ, ਮਾਸਟਰ ਮੰਨਣ ਜੀ, ਬਲਵਿੰਦਰ ਸਿੰਘ ਚੀਮਾ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਇਹ ਚੱਲ ਰਿਹਾ। ਬੜਾ ਵੱਡਾ ਇਹ ਕਾਰਜ ਹੈ, ਬੜੀ ਵੱਡੀ ਜਿਹੜੀ ਪ੍ਰਾਪਤੀ ਹੈ ਇਲਾਕੇ ਦੀ। ਜਿਹੜੀ ਇਹ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਉਹ ਇਹ ਕੰਮ ਕਰਦੇ ਆ ਪਏ। ਬਹੁਤ ਬਹੁਤ ਧੰਨਵਾਦੀ ਇਹਨਾਂ ਦੇ ਵੀ ਤੇ ਇਸ ਆਪਣੇ ਬੱਲ ਪਰਿਵਾਰ ਦੇ ਵੀ। ਬੱਲ ਪਰਿਵਾਰ ਨੇ ਹਮੇਸ਼ਾ ਹਰ ਥਾਂ ਵੱਧ ਚੜ੍ਹ ਕੇ ਸਹਿਯੋਗ ਪਾਇਆ, ਜਿੱਥੇ ਕਬੱਡੀ ਟੂਰਨਾਮੈਂਟ ਕਰਾਉਂਦੇ ਨੇ ਸਵਰਗੀ ਸਰਦਾਰ ਅਵਤਾਰ ਸਿੰਘ ਬੱਲ ਜੀ ਹੁਣਾਂ ਦੇ ਯਾਦ ਵਿੱਚ। ਉਹਨਾਂ ਨੇ ਪਰਸੋਂ ਚੌਥ ਇੱਕ ਅਕੈਡਮੀ ਵੀ ਖੋਲ੍ਹੀ ਹੈ ਭੁਲੱਥ ਦੇ ਵਿੱਚ, ਜਿਹਦੇ ਵਿੱਚ ਬੱਚਿਆਂ ਨੇ ਜਿਹੜੀ ਹੈ ਕਬੱਡੀ ਦੀ ਟ੍ਰੇਨਿੰਗ ਲੈਣੀ ਕਰਨੀ ਹੈ। ਬਹੁਤ ਬਹੁਤ ਧੰਨਵਾਦੀ ਹਾਂ। ਹਰ ਵਾਰੀ ਉਹ ਹਰ ਗੁਰਦੁਆਰੇ ਵਿੱਚ ਵੀ ਸੇਵਾ ਭੇਜਦੇ ਆ, ਹਰ ਚਰਚ ਦੇ ਵਿੱਚ, ਹਰ ਮੰਦਰ ਵਿੱਚ ਉਹ ਸੇਵਾ ਭੇਜਦੇ ਆ। ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਮੁੱਚੇ ਇਲਾਕੇ ਨੂੰ ਬੇਨਤੀ ਹੈ ਵੀ ਆਪਾਂ ਵੱਧ ਚੜ੍ਹ ਕੇ ਜਿਹੜੀ ਸੁਸਾਇਟੀ ਇਹਦਾ ਸਹਿਯੋਗ ਦਈਏ, ਤਾਂ ਕਿ ਇਹ ਜਿਹੜਾ ਕੰਮ ਨਿਰਵਿਘਨ ਚੱਲਦਾ ਰਹੇ ਲੋਕਾਂ ਦੀ ਭਲਾਈ ਵਾਸਤੇ। ਅੱਜ ਦੀ ਤਰੀਕ ਵਿੱਚ ਮੈਂ ਸਮਝਦਾ ਵੀ ਸਭ ਤੋਂ ਵੱਧ ਜਿਹੜੀ ਸੇਵਾ ਉਹ ਇਹ ਹੈ ਜੇ ਆਪਾਂ ਕਿਸੇ ਮਰੀਜ਼ ਦੀ ਸੇਵਾ ਕਰ ਦਿੰਦੇ ਹਾਂ, ਮਰੀਜ਼ ਨੂੰ ਚੰਗਾ ਜਿਹੜਾ ਇਲਾਜ ਮਿਲ ਜੇ, ਸਮੇਂ ਸਿਰ ਇਲਾਜ ਮਿਲ ਜੇ। ਜਿੱਦਾਂ ਪਹਿਲਾਂ ਮੇਰੇ ਤੋਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ, ਬੜੇ ਪੈਸੇ ਦੀ ਵੇਸਟੇਜ ਸੀਗੀ, ਦੂਰ ਨੇੜੇ ਜਾਣਾ ਪੈਂਦਾ ਸੀਗਾ, ਟਾਈਮ ਭੰਨਣਾ ਪੈਂਦਾ ਸੀਗਾ। ਸੋ ਸਾਰੀਆਂ ਗੱਲਾਂ ਤੋਂ ਆਪਾਂ ਨਿਜਾਤ ਮਿਲਦੀ ਹੈ। ਆਪਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਆਪਣੀ ਹੈਸੀਅਤ ਮੁਤਾਬਕ ਜਿਹੜਾ ਸਹਿਯੋਗ ਦੇਣਾ ਚਾਹੀਦਾ। ਮੈਂ ਫੇਰ ਬੱਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਸ ਸਮੁੱਚੀ ਕਮੇਟੀ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।